ਹਾਂਜੀ ਬਾਈ, ਪਹੁੰਚ ਗਏ ਉੱਪਰ ਤੇ ਮੀਂਹ ਦਾ ਅੱਜ ਹੋ ਗਿਆ ਛੇਵਾਂ ਦਿਨ ਤੇ ਪਾਣੀ ਉਸੇ ਤਰ੍ਹਾਂ ਹਾਲਾਤ ਬਣੇ ਹੋਏ ਹੈ, ਥੱਲੇ ਗਿੱਲਾ, ਕਿਉਂਕਿ ਪਤਾ ਹੀ ਸੀ ਮੀਂਹ ਬਹੁਤ ਪਿਆ, ਗਿੱਲਾ ਹੋਣਾ ਹੀ ਹੈ। ਤੇ ਇਹ ਪਾਣੀ ਡੋਲ ਦਿੰਦੇ ਹੁਣ ਦਵਾਈ ਵਾਲਾ, ਇਹ ਦਵਾਈ ਖਰਾਬ ਕਰਦੀ ਹੈ ਫਿਰ, ਤੇ ਦਵਾਈ ਡੋਲਤੀ ਹੈ ਤੇ ਬਸ ਇੱਕ ਅੱਧੇ ਦਿਨ ਤੱਕ ਮੀਂਹ ਹਟ ਜਾਊਗਾ। ਤੇ ਅੱਜ ਦੀ ਰੈਸਟ ਪਵਾਵਾਂਗੇ ਕਬੂਤਰਾਂ ਨੂੰ, ਸ਼ਾਇਦ ਬਾਬੇ ਉਹ ਕਿਰਾ ਕੱਲ੍ਹ ਦੀ ਵੀ ਪਵਾ ਦਈਏ। ਤੇ ਉਸ ਤੋਂ ਬਾਅਦ ਲਗਾਤਾਰ ਕੱਢਾਂਗੇ, ਕੋਈ ਵਿੱਚ ਬੰਦੀ ਨਹੀਂ ਪਾਵਾਂਗੇ, ਕੋਈ ਕੁਛ ਨਹੀਂ ਪਾਵਾਂਗੇ। ਜਿਹੜੇ ਤਾਂ ਪਹਿਲਾਂ ਉੜੇ ਵੇ ਐ ਉਹਨਾਂ ਨੂੰ ਦੋ ਚਾਰ ਦਿਨ ਉਡਾ ਕੇ ਬੰਦੀਆਂ ਵਾਲੀ ਕਰ ਲਾਂਗੇ ਤੇ ਫਿਰ ਪਾਣੀਆਂ ਦੇ ਕਰਕੇ ਬਾਜੀ ਛੱਡ ਦਾਂਗੇ। ਤੇ ਜਿਵੇਂ ਕਿ ਇਹ ਨਵਾਂ ਏ, ਇੱਕ ਅੱਧਾ ਹੋਰ ਨਹੀਂ ਚੱਲਿਆ, ਉਹਨਾਂ ਨੂੰ ਬਾਬਿਓ ਲਗਾਤਾਰ ਕੱਢਾਂਗੇ ਬਿਨਾਂ ਰੋਕੇ ਤੇ ਰੋਕਾਂ ਤੇ, ਤੇ ਚੱਲੂਗਾ ਕੰਮ ਪੂਰਾ। ਤੇ ਫਿਰ ਛੱਡਾਂਗੇ ਬਾਜੀ। ਜੇ ਬੱਚਾ ਉੜਨ ਲੱਗ ਗਿਆ ਕੋਈ, ਫਿਰ ਬੱਚੇ ਨੂੰ ਸਿਆਣਾ ਕਰ ਲਾਂਗੇ ਥੋੜ੍ਹਾ ਜਿਹਾ, ਦੂਸਰ ਵਾਲੀ ਦੇਖਾਂਗੇ ਬੱਚੇ ਨੂੰ ਬਾਜੀ। ਤੇ ਹੁਣ ਚੱਲਦੇ ਆਂ ਬਾਬੇ ਉੱਪਰ, ਚੱਕਰੇ ਕੱਢ ਕੇ ਰੱਖਦੇ ਆ, ਉੱਪਰ ਚੱਲ ਕੇ ਦੇਖਦੇ ਆਂ ਖੁੱਡਿਆਂ ਦਾ ਕੀ ਹਾਲਾਤ ਹੈ, ਚੋਏ ਹੈ ਕਿ ਨਹੀਂ। ਵੈਸੇ ਤਾਂ ਪੂਰੀ ਉਮੀਦ ਹੈ, ਰਾਤ ਮੈਂ ਪੱਲੜ ਲਾਇਆ ਨਹੀਂ, ਚੋ ਤਾਂ ਖੁੱਡੇ ਬਾਬੇ ਚੋ ਗਏ ਹੋਣਗੇ ਜਿੱਥੇ ਤੱਕ ਮੇਰਾ ਖਿਆਲ ਹੈ, ਕਿਉਂਕਿ ਪੱਲੜ ਜੇ ਲਾਈ ਨਹੀਂ ਸੀ ਤੇ ਬਾਛੜ ਗਈ ਹੋਊਗੀ ਪੱਕਾ, ਕਿਉਂਕਿ ਆਪਾਂ ਨੇ ਤਾਕੀਆਂ ਜ਼ਿਆਦਾ ਛੱਡੀਆਂ ਹੋਈਆਂ ਖੁੱਡਿਆਂ ਨੂੰ। ਤੇ ਹੁਣ ਪਹੁੰਚ ਗਏ ਹਾਂ ਉੱਪਰ ਤੇ ਦੇਖਦੇ ਹਾਂ ਬਾਬੇ ਉਹ ਪਾਣੀ ਖੜਾ ਹੈ ਸ਼ਾਇਦ, ਬਾਕੀ ਖੋਲੇ ਤੇ ਪਤਾ ਲੱਗੂਗਾ। ਇੱਥੇ ਇੱਕ ਟੱਕ ਮਾਰਨ ਨੇ, ਇੱਥੇ ਪਾਣੀ ਖੜਦਾ, ਤੁਹਾਨੂੰ ਦਿਖਾਉਂਦਾ ਮੈਂ ਕਿੱਥੇ ਆ ਨਿਕਲਦਾ ਨਾ ਪਾਣੀ ਇਹਦੇ ਤੇ। ਬਾਬੇ ਇਹ ਪੱਲੜ ਤੋਂ ਇਹਦੇ ਵਿੱਚ ਪਾਣੀ ਪਤਾ ਨਹੀਂ ਕਿੱਧਰ ਨੂੰ ਭਰਦਾ ਕਿੱਧਰ ਨਹੀਂ, ਟੱਕ ਮਾਰ ਦਿੰਦੇ ਆ, ਨਿਕਲ ਜੂਗਾ। ਤੇ ਹੁਣ ਖੋਲਦੇ ਆ ਖੁੱਡਾ, ਤੇ ਪਹਿਲਾਂ ਖੋਲਦੇ ਆ ਇੱਧਰ ਵਾਲਾ, ਖੁੱਲ ਜਾ ਬਾਬੇ, ਖੋਲ ਲਈਏ ਫਿਰ ਦਿਖਾਉਂਦੇ ਆ ਤੁਹਾਨੂੰ। ਤੇ ਲੋ ਵੀ ਮਿੱਤਰੋ, ਖੋਲ ਲਿਆ ਏ ਤੇ ਦੇਖਦੇ ਆ ਬਾਬਿਓ, ਅੱਜ ਮੀਂਹ ਇੰਨਾ ਪਿਆ ਤੇ ਪਾਣੀ ਆਇਆ ਥੋੜਾ, ਇਹਦਾ ਮਤਲਬ ਇੱਥੇ ਤੋਂ ਆਉਂਦਾ ਏ। ਇਹਨੂੰ ਵੀ ਥੋੜ੍ਹੇ ਜਿਹੇ ਸੈਟਿੰਗ ਕਰਨੀ ਪੈਣੀ, ਕਿਉਂਕਿ ਆਪਾਂ ਨੇ ਉਹ ਪਾਲੇ ਉੱਚੇ ਚੱਕਦੇ ਸੀ, ਉਹਨਾਂ ਥੱਲੇ ਉਹ ਫਸਾਤੇ ਸੀ, ਕਿਉਂਕਿ ਕੰਧ ਦਬੀ ਵੀ ਕਰਕੇ ਪਾਣੀ ਥੋੜਾ ਆਇਆ। ਇਹਦਾ ਮੈਂ ਪਿੱਛੇ ਸੁੱਕਾ ਏ, ਓਕੇ ਰਿਪੋਰਟ ਹੈ। ਬਸ ਥੋੜਾ ਜਿਹਾ ਹੀ ਕੰਮ ਕਰਨਾ ਪਊਗਾ ਫਿਰ ਕਰਕੇ ਵੀ ਇਹ ਵੀ ਖੁੱਡਾ ਆਪਣਾ ਓਕੇ ਹੋ ਜੇ ਕਰੂਗਾ। ਤੇ ਜਿਹੜਾ ਇੱਧਰੋਂ ਆਇਆ ਹੋਇਆ ਬਾਬਿਓ, ਇਹ ਹੈਗਾ ਇਹ ਬਾਛੜ ਦਾ ਪਾਣੀ, ਇਹਦਾ ਆਪਾਂ ਨੂੰ ਕੋਈ ਸੀਨ ਨਹੀਂ।
ਤੇ ਇਹਦੇ ਵਿੱਚ ਲਾ ਦਾਂਗੇ ਆਪਾਂ ਕੋਈ ਥੈਲਾ ਥੁੱਲਾ ਲਾ ਦਾਂਗੇ। ਛੇਵਾਂ ਦਿਨ ਹੋ ਗਿਆ ਮੀਂਹ ਪੈ ਰਿਹਾ ਏ। ਤੇ ਖੋਲਦੇ ਆ ਕਬੂਤਰ ਹੁਣ ਪਹਿਲਾਂ, ਸਭ ਤੋਂ ਪਹਿਲਾਂ ਜੋੜਾ ਆਪਣਾ ਇੱਕੇ ਬੈਠਾ ਏ ਆਰਾਮ ਤੇ। ਤੇ ਲੋ ਜੀ, ਇੱਧਰੋਂ ਇਹ ਵੀ ਕੱਢਤੇ, ਖਾਣ ਦੋ ਇਹਨਾਂ ਨੂੰ ਦਾਣੇ। ਤੇ ਇਹ ਵੀ ਕੱਢ ਦਿੰਦੇ ਆਣੇ ਨੂੰ ਪੂਰੇ ਬਾਹਰ ਕਾਲੇ ਐ। ਤੇ ਸਾਰੇ ਕਬੂਤਰ ਕੱਢਤੇ ਐ ਤੇ ਖਾਣ ਦੋ ਇਹਨਾਂ ਨੂੰ ਦਾਣੇ। ਬਾਬਿਓ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਹੈ, ਤੁਸੀਂ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੱਤਾ ਤੇ ਇੱਕ ਮਿਲੀਅਨ ਵਿਊ ਹੋ ਗਿਆ, ਇੱਕ ਮਿਲੀਅਨ ਪਲੱਸ ਵਿਊ ਤੇ ਸਬਸਕ੍ਰਾਈਬਰ ਵੀ ਹੋ ਗਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਬਣਾਉਣ ਵਾਲੇ ਤੁਸੀਂ ਹੋ ਤੇ ਨੀਚੇ ਲਿਜਾਣ ਵਾਲੇ ਵੀ ਤੁਸੀਂ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਬਾਬਿਓ, ਇੱਦਾਂ ਹੀ ਬਣਾ ਕੇ ਰੱਖਿਓ ਤੇ ਮਹਾਰਾਜ ਕਿਰਪਾ ਕਰੇ। ਆਪਾਂ ਫਿਰ ਹੋਰ ਵੀ ਵੱਖਰਾ ਲੈ ਕੇ ਆਵਾਂਗੇ, ਸੈਟਅਪ ਸੁਟਅਪ ਕਰਾਂਗੇ ਫਿਰ ਓਕੇ, ਬਿਲਕੁਲ ਚੱਕਰ ਹੀ ਨਹੀਂ ਕੋਈ। ਸੈਟਅਪ ਸੁਟਅਪ ਹੋਰ ਪਾ ਦਾਂਗੇ, ਕੋਈ ਦਿੱਕਤ ਨਹੀਂ। ਬਹੁਤ ਅੱਗੇ ਸੋਚੀ ਬੈਠਾ ਹਲੇ ਤਾਂ ਮੈਂ। ਕੈਂਚੀ ਚੱਕ ਲਈ ਆਪਾਂ, ਵੜਦੇ ਹਾਂ ਇਹਨੂੰ। ਤੇ ਲੋ ਬਈ ਬਾਬਿਓ, ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਤੇ ਹਵਾ ਬਹੁਤ ਤੇਜ਼ ਚੱਲ ਰਹੀ ਹੈ, ਪੂਰੀ ਹਵਾ ਤੇਜ਼ ਹੈ ਤੇ ਦਿਖਾਉਂਦਾ ਤੁਹਾਨੂੰ। ਤੇ ਕਬੂਤਰ ਲੱਗ ਗਏ ਆਪਣੇ ਦਾਣੇ ਚੁਗਣ। ਓਕੇ ਰਿਪੋਰਟ ਹੈ, ਇਹ ਆਪਣਾ ਸੈਟਅਪ ਹੈ, ਓਕੇ ਰਿਪੋਰਟ ਹੈ ਕੰਮ। ਤੇ ਲੱਗ ਗਿਆ ਦਾਣੇ ਚੁਗਣ। ਤੇ ਹਵਾ ਦੇਖੋ ਕਿੰਨੀ ਤੇਜ਼ ਚੱਲ ਰਹੀ ਹੈ। ਕੈਂਚੀ ਲੈ ਲਈ ਆਪਾਂ ਨੇ, ਪਹਿਲਾਂ ਤਾਂ ਮਾਰਦੇ ਆ ਇੱਥੇ ਟੱਕ। ਦੇਖੋ ਬਾਬੇ ਪਾਣੀ ਨਿਕਲਦਾ। ਇਹ ਸੀ ਚੋਣੇ ਦਾ ਕਾਰਨ ਮੇਨ, ਇਹਦੇ ਵਿੱਚ ਖੜਦਾ ਸੀ ਤਾਂ ਕਰਕੇ ਚੋਈ ਜਾਂਦਾ ਸੀ। ਲੋ ਜੀ, ਹੁਣ ਚੋਣੇ ਤੇ ਹਟ ਜੂਗਾ, ਪਾਣੀ ਨਿਕਲ ਜੂਗਾ, ਕੰਮ ਲੋਟ ਹੋ ਜੂਗਾ ਓਕੇ। ਤੇ ਇੱਧਰ ਵੀ ਮਾਰ ਦਿੰਦੇ ਆ ਟੱਕ ਥੋੜ੍ਹੇ ਥੋੜ੍ਹੇ ਮਾਰ ਦਿੰਦੇ ਸਾਰੇ ਪਾਸੇ। ਬਸ ਓਕੇ ਹੋ ਗਿਆ ਬਾਬੇ, ਟੱਕ ਮਾਰਤੇ ਐ ਤੇ ਪਾਣੀ ਨਿਕਲ ਜੂਗਾ ਸਾਰਾ। ਤੇ ਲੋ ਜੀ, ਜਿਹੜਾ ਪੱਲੜ ਚ ਭਰਦਾ ਸੀ ਸਾਰਾ ਨਿਕਲ ਗਿਆ ਤੇ ਅੰਦਰ ਜਿੱਥੋਂ ਤੋਂ ਬੁੰਦ ਬੁੰਦ ਗਿਰਦੀ ਹੈ ਬਾਬੇ ਮੈਨੂੰ ਉਮੀਦ ਨਹੀਂ ਸੀ, ਮੈਨੂੰ ਆਏ ਸੀ ਵੀ ਇਹ ਸਾਰਾ ਭਰ ਗਿਆ ਹੋਊਗਾ ਆਪਣਾ ਖੁੱਡਾ। ਜਿਹੜੇ ਹਿਸਾਬ ਨੂੰ ਸਵੇਰੇ ਮੀਂਹ ਪਿਆ, ਬਹੁਤ ਤੇਜ਼ ਮੀਂਹ ਤਾਂ ਬਾਈ, ਤੇ ਮੀਂਹ ਨੇ ਗਰਦ ਕੱਢਤੀ ਬਸ, ਸਮਝ ਲਓ ਤੁਸੀਂ ਪਾਣੀ ਓ ਪਾਣੀ ਕਰਤੇ ਆ ਸਾਡੇ। ਛੇਵਾਂ ਦਿਨ ਅੱਜ ਮੀਂਹ ਦਾ ਲਗਾਤਾਰ ਡੇਲੀ ਪੈ ਰਿਹਾ ਹੈ ਬਿਨਾਂ ਰੁਕੇ ਤੋਂ। ਇਹ ਬਾਲਾ ਰਹਿ ਗਿਆ ਬਸ ਹੁਣ ਇੱਕ ਇਹ ਚੋਂਦਾ, ਇਹਨੂੰ ਥੋੜਾ ਜਿਹਾ ਕਰ ਦਾਂਗੇ, ਇਹਦੀ ਸੈਟਲਮੈਂਟ ਉੱਚਾ ਉੱਚਾ ਚੱਕ ਦਾਂਗੇ ਤੇ ਹੋ ਜਾਊਗਾ ਓਕੇ। ਜਿਹੜਾ ਇਹ ਪਾਣੀ ਵੜ ਗਿਆ ਇਹਨੂੰ ਕੱਢ ਦਿੰਦੇ ਆ ਹੁਣ, ਤੇ ਫਿਰ ਚੱਲਦੇ ਆ ਨੀਚੇ। ਕਬੂਤਰ ਆਪਣੇ ਖਾ ਰਹੇ ਆ ਦਾਣੇ, ਖਾਣ ਦੋ ਇਹਨਾਂ ਨੂੰ, ਬੱਚਿਆਂ ਨੂੰ ਚੋਗਾ ਦੇ ਦੂੰਗੇ। ਲੜ ਪਏ ਪਹਿਲਾਂ ਤਾਂ ਉਹ ਜਾ ਕੇ ਕੱਢਣੇ ਪੈਣੇ ਆ। ਖੇਤਾਂ ਵਾਲੇ ਨੇ ਆਂਡਾ ਭੰਨ ਦੇਣਾ ਕਬੂਤਰੀ ਦਾ, ਇਹ ਵੜ ਜਾਂਦਾ ਇਹ ਪੱਟੂ। ਉਹ ਭਰਾਵਾ ਆ ਜਾ, ਮੈਂ ਤਾਂ ਹੀ ਇਹਨੂੰ ਇਹਨਾਂ ਨਾਲ ਨਹੀਂ ਖੋਲਦਾ। ਇਹਦੀ ਮਦੀਨ ਚੀਨੀ ਹੈ, ਚੀਨੀ ਨੂੰ ਛੱਡ ਦਿੰਦੇ ਆਪਾਂ ਡੋਲੀ 'ਚ। ਦੇਖੋ ਕਿਵੇਂ ਫੰਗ ਲਾਈ ਫਿਰਦਾ ਮੂੰਹ ਨੂੰ। ਤੇ ਇਹ ਕਬੂਤਰ ਨੂੰ ਕੱਢ ਦਿੰਦੇ ਬਾਹਰ, ਇਹ ਟੋਕਰੀ ਤੇ ਅੰਡੇ ਦੇ ਲੂੰਗੇ ਆਪਣੇ, ਇਹਨੂੰ ਬਹਿਣ ਤੋਂ ਟੋਕਰੀ ਤੇ, ਤੇ ਬਾਕੀਆਂ ਨੂੰ ਖਾਣ ਤੋਂ ਦਾਣੇ ਚੋਗਾ ਚੋਗਾ ਦੇ ਦੂੰਗੇ ਬੱਚਿਆਂ ਨੂੰ। ਤੇ ਆਪਾਂ ਜਾਂਦੇ ਆ ਬਾਹਰ, ਬਾਅਦ ਚ ਕੱਢ ਦਾਂਗੇ ਖੇਤਾਂ ਵਾਲੇ ਅਤੇ ਚੀਨੀ ਨੂੰ। ਇੱਧਰੋਂ ਬਾਲਟੀਆਂ ਰੱਖਦੀਆਂ ਏ, ਸਿੱਧੀ ਪਾਣੀ ਦੀ ਬੂੰਦ ਇਹਦੇ 'ਚ ਗਿਰੂਗੀ, ਤੁਹਾਨੂੰ ਦਿਖਾਉਂਦੇ ਆ ਹੁਣ ਗਿਰਦੀ, ਉਹ ਗਿਰਨੇ ਵਾਲੀ ਆ ਬਸ ਤਿਆਰ ਹੈ। ਉਹ ਦੇਖੋ ਗਿਰ ਗਈ ਪਾਣੀ ਦੀ ਬੂੰਦ ਸਿੱਧੀ ਵਿੱਚ। ਤੇ ਇੱਧਰੋਂ ਕਬੂਤਰ ਖਾ ਰਹੇ ਆਪਣੇ ਦਾਣੇ, ਖਾਣ ਦੋ ਇਹਨਾਂ ਨੂੰ, ਤੇ ਬੱਚਿਆਂ ਨੂੰ ਦੇ ਦੂੰਗੇ ਚੋਗਾ। ਬੱਚੇ ਨੂੰ ਆਪਾਂ ਨੀਚੇ ਹੀ ਛੱਡ ਦਾਂਗੇ, ਜੇ ਕਿਤੇ ਸ਼ਾਖਾ ਵੜ ਗਿਆ, ਸ਼ਾਖਾ ਇਹ ਵੜ ਗਿਆ ਨਾ, ਬੱਚੇ ਨੂੰ ਕੁੱਟੂਗਾ ਵਿਚਾਰੇ ਨੂੰ। ਤੇ ਇਹਨੂੰ ਛੱਡ ਦਿੰਦੇ ਆ ਇੱਥੇ ਹੀ, ਇਹਦੀ ਮਾਂ ਇਹਨੂੰ ਚੋਗਾ ਦੇ ਦੂਗੀ, ਤੇ ਬਾਕੀਆਂ ਦੀ ਕੋਈ ਟੈਨਸ਼ਨ ਨਹੀਂ। ਤੇ ਹੁਣ ਚੱਲਦੇ ਆ ਬਾਹਰ, ਆਪਾਂ ਚੱਲਦੇ ਆ ਹੁਣ ਨੀਚੇ, ਖਾਣ ਦੋ ਇਹਨਾਂ ਨੂੰ ਦਾਣੇ। ਹਾਂਜੀ ਬਾਈ, ਤੇ ਮੀਂਹ ਹਟ ਗਿਆ ਏ, ਧੁੱਪ ਨਿਕਲ ਆਈ ਹੈ, ਤੇ ਤਾਕੀਆਂ ਖੋਲ ਦਾਂਗੇ, ਅੰਦਰ ਧੁੱਪ ਲੱਗ ਲੂਗੀ, ਸੁੱਕ ਜੂਗਾ ਥੋੜਾ ਜਿਹਾ। ਤੇ ਬੱਚਿਆਂ ਨੂੰ ਪਾਉਂਦੇ ਆ ਤੇ ਕਬੂਤਰਾਂ ਨੂੰ ਜਿਨ੍ਹਾਂ ਨੂੰ ਡਿਵਰਮਿੰਗ ਕਰੀ ਵੀ ਹੈ ਜਿਨ੍ਹਾਂ ਦੀ, ਉਹਨਾਂ ਨੂੰ ਜਾਲ 'ਚ, ਤੇ ਜਾਲ ਕਰ ਦਾਂਗੇ ਖੜਾ, ਪਾ ਲਈਏ ਜਾਲ 'ਚ, ਕਿਤੇ ਉੜ ਨਾ ਜਾਵੇ ਕੋਈ। ਸਾਰੇ ਕਬੂਤਰਾਂ ਨੂੰ ਜਾਲ 'ਚ ਪਾ ਕੇ ਤੇ ਧੁੱਪਾਂ 'ਚ ਟੰਗ ਦਾਂਗੇ, ਅੰਦਰ ਧੁੱਪ ਲੱਗ ਲਊਗੀ। ਕਬੂਤਰੋਂ ਕਬੂਤਰ ਪਾਤੇ ਆ ਤੇ ਕਬੂਤਰੀ ਬੰਨਤੀ ਹੈ ਜਾਲ ਦੇ ਉੱਪਰ, ਤਾਂ ਕਿ ਕਬੂਤਰ ਅੰਦਰ ਇਹਨੂੰ ਮਾਰੇ ਨਾ। ਤੇ ਸੁਲਤਾਨ ਨੂੰ ਵੀ ਪਾਤੇ ਜਾਲ 'ਚ, ਸੁਲਤਾਨ ਵੀ ਘਰ ਦੇਖ ਲੂ ਤੇ ਛਤਰੀ ਤੇ ਲੱਗ ਜੂਗਾ ਚੰਗੀ ਤਰ੍ਹਾਂ। ਤੇ ਆ ਪਾਣੀ ਕੱਢ ਦਾਂਗੇ ਹੁਣ, ਬਾਕੀ ਇਹ ਕਬੂਤਰ ਹੈ ਜਿਹੜੇ ਇਹਨਾਂ ਨੂੰ ਛਤਰੀਆਂ ਤੇ ਬਿਠਾ ਦਾਂਗੇ। ਹਾਂਜੀ ਬਾਈ, ਛਤਰੀਆਂ ਕਰਤੀਆਂ ਖੜੀਆਂ ਤੇ ਸੁਰਖਾ ਉੱਡ ਗਿਆ ਏ ਜਾਮਣੀ ਪੂੰਛ ਵਾਲਾ, ਤੇ ਛਤਰੀ ਇੱਕ ਇਹ ਕਰਤੀ ਖੜੀ, ਇਹ ਜਾਲ ਕਰਤੇ ਆ। ਤੇ ਬਾਕੀ ਬੱਚਿਆਂ ਨੂੰ ਵੀ ਛੱਡਦੇ ਆ ਹੁਣ ਛਤਰੀ ਜਾਲਾਂ ਤੇ। ਇੱਧਰੋਂ ਇਹਨਾਂ ਨੂੰ ਦੋਨਾਂ ਨੂੰ ਉਡਾ ਦਿੰਦੇ ਆ। ਲੋ ਜੀ, ਇੱਕ ਤਾਂ ਉੱਡ ਗਿਆ, ਦੂਜਾ ਵੀ ਉੱਡ ਗਿਆ। ਬੈਠ ਕੇ ਛਤਰੀਆਂ ਤੇ, ਇੱਕ ਜਾਲ ਤੇ ਇੱਕ ਛਤਰੀ ਤੇ। ਤੇ ਇੱਧਰੋਂ ਇਹ ਬੱਚਿਆਂ ਨੂੰ ਵੀ ਕੱਢਦੇ ਆ।
ਤੇ ਲੋ ਜੀ, ਸਾਰੇ ਹੀ ਕੱਢਤੇ ਆ। ਤੇ ਦੋ ਬੈਠ ਗਏ ਤੇ ਬਾਕੀ ਦੋ ਜਾਲ ਤੇ ਬੈਠ ਗਏ। ਤੇ ਹੁਣ ਕੱਢਦੇ ਆ ਪਾਣੀ। ਤੇ ਲੋ ਬਈ ਮਿੱਤਰੋ, ਪਾਣੀ ਹਟਾ ਤੇ ਆ ਸਾਰਾ ਤੇ ਸਾਫ਼ ਕਰਤੇ, ਧੁੱਪ ਲੱਗ ਲੂਗੀ। ਹੁਣ ਚੱਲਦੇ ਆ ਉੱਪਰ। ਬੈਠੇ ਆ ਕਬੂਤਰ ਛਤਰੀਆਂ ਤੇ, ਜਾਲਾਂ ਤੇ, ਇੱਕ ਇਹ ਉੜਦਾ। ਚੱਲਦੇ ਆ ਹੁਣ ਉੱਪਰ। ਬਾਬੇ ਉਹ ਮੀਂਹ ਪੈਂਦਾ ਸੀ ਜਦੋਂ ਦੁਪਹਿਰੇ, ਥੈਲਾ ਲਾ ਗਏ ਸੀ। ਹੁਣ ਤਾਰ ਦਿੰਦੇ ਆ, ਇਹਨੂੰ ਰੱਖ ਦਿੰਦੇ ਆ ਇੱਥੇ। ਦਾਣੇ ਪਾਣੇ ਆ ਟਰੇ 'ਚ, ਪਾਣੀ ਡੋਲ ਦਿੰਦੇ ਆ, ਸੁੱਕ ਜੂਗੀ ਹੁਣ ਧੁੱਪ ਨਾਲ। ਫਿਰ ਸ਼ਾਮ ਨੂੰ ਦਾਣੇ ਪਾਵਾਂਗੇ। ਤੇ ਓਕੇ ਰਿਪੋਰਟਾਂ ਦੇਖ ਲਈ। ਇੱਧਰ ਪਾਣੀ ਪੂਣੀ ਕੁਛ ਨਹੀਂ ਚੋਇਆ ਵਾ, ਧੁੱਪ ਆਈ ਹੈ ਖੁੱਡੇ 'ਚ ਵਧੀਆ। ਜੋੜਾ ਇੱਕੇ ਬੈਠਾ, ਬੈਠੇ ਰਹਿਣ ਦੋ ਇਹਨਾਂ ਨੂੰ। ਇੱਧਰ ਦੇਖਦੇ ਆ ਕੀ ਹਿਸਾਬ ਕਿਤਾਬ ਹੈ। ਤੇ ਇਹ ਜੋੜੀ ਵੀ ਲੱਗ ਗਈ ਹੈ ਡੱਕੇ ਇਕੱਠੇ ਕਰਨ। ਆਇਆ ਪੁੱਤ। ਤੇ ਇਹ ਕਬੂਤਰ ਹੈ ਤੇ ਕਬੂਤਰੀ ਹੈ, ਇਹਨਾਂ ਦਾ ਜੋੜਾ ਆਪਸ ਚ ਬੱਚੇ ਦੇ ਦੂੰਗੇ ਇਹ। ਤੇ ਹੁਣ ਇਹਨਾਂ ਨੂੰ ਬੰਦ ਕਰ ਦਿੰਦੇ ਆ ਤੇ ਫਿਰ ਇਹ ਜੋੜਾ ਖੋਲ ਦਿੰਦੇ ਆ। ਵੀ ਉਹ ਇਹ ਬੱਚੇ ਐ, ਹੋ ਗਏ ਬੜੇ, ਹੋ ਰਹੇ ਐ ਦਿਨ ਪਰ ਦਿਨ। ਤੇ ਇਹਨਾਂ ਨੂੰ ਛੱਡ ਦਿੰਦੇ ਆ ਡੋਲੀ 'ਚ। ਤੇ ਬਸ ਹੁਣ ਲਾ ਦਿੰਦੇ ਆ ਇਹਦੀ ਤਾਕੀ ਤੇ ਦੂਜੀ ਜੋੜੀ ਖੋਲ ਦਿੰਦੇ ਆ। ਤੇ ਲੋ ਬਈ, ਆ ਜਾਓ ਬਾਈ ਤੁਸੀਂ ਬਾਹਰ। ਬਸ ਇਹ ਜੋੜੀ ਆ ਗਈ ਬਾਹਰ ਤੇ ਇੱਕ ਇਹ ਬੈਠੀ ਹੈ, ਅੰਡੇ ਦੇ ਦੂੰਗੇ। ਓਕੇ ਰਿਪੋਰਟ ਹੈ। ਤੇ ਇੱਧਰ ਦਾ ਤਾਕੀ ਲਾ ਦਈਏ, ਕਿਤੇ ਖੇਤ ਵਾਲਾ ਬਾਹਰ ਆ ਜਾਵੇ ਕਬੂਤਰ। ਇਹ ਬੈਠੇ ਆ ਬਿਲਕੁਲ ਓਕੇ। ਹਾਂਜੀ, ਤੇ ਹੁਣ ਕਰਦੇ ਆ ਕਬੂਤਰਾਂ ਨੂੰ ਬੰਦ, ਛਤਰੀਆਂ ਵੀ ਕਰਦੇ ਆ ਡਾਊਨ। ਕਬੂਤਰ ਬੰਦ ਕਰਕੇ ਫਿਰ ਚੱਲਦੇ ਆ ਉੱਪਰ ਵਾਲੇ ਕਬੂਤਰਾਂ ਨੂੰ ਦਾਣੇ ਪਾਉਣ। ਕਬੂਤਰ ਕਰਦੀ ਆ ਬੰਦ ਇਹ। ਤੇ ਲੋ ਬਈ ਮਿੱਤਰੋ, ਕਰਤੇ ਆ ਕਬੂਤਰ ਬੰਦ। ਤੇ ਇਹ ਬੈਠੇ ਆ ਸਾਰੇ, ਤੇ ਇੱਧਰੋਂ ਇਹ ਬੈਠੇ ਆ, ਤੇ ਬਾਕੀ ਤਿੰਨ ਕਬੂਤਰ ਗਏ ਉੜ। ਇਹ ਉੜਦੇ, ਜਦੋਂ ਇਹ ਉਤਰ ਜੂਗੇ ਫਿਰ ਇਹਨਾਂ ਨੂੰ ਬੰਦ ਕਰ ਦੂੰਗੇ। ਫਿਲਹਾਲ ਹਲੇ ਦਾਣੇ ਕਿਸੇ ਨੂੰ ਨਹੀਂ ਪਾਉਣੇ, ਇਕੱਠੇ ਹੋਊਗੇ ਫਿਰ ਪਾ ਦੂੰਗੇ। ਉੱਪਰ ਦਾਣੇ ਪਾ ਕੇ ਚੱਕਰੀਆਂ ਧੋ ਦਿੰਦੇ ਆ। ਤੇ ਵਲੌਗ ਜ਼ਿਆਦਾ ਲੰਬਾ ਹੋ ਜਾਊਗਾ, ਕਰਦੇ ਆ ਐਂਡ ਫਿਰ। ਲੋ ਬਈ ਮਿੱਤਰੋ, ਪਹੁੰਚ ਗਏ ਉੱਪਰ ਤੇ ਕਬੂਤਰ ਖੋਲ ਦਈਏ ਤੇ ਇਹਨਾਂ ਨੂੰ ਕਰ ਦਈਏ ਚੀਨੀ ਤੇ ਇਹਨੂੰ ਬੰਦ।
ਤੇ ਲੋ ਬਈ ਮਿੱਤਰੋ, ਇਹਨਾਂ ਨੂੰ ਕਰਤੇ ਆਏ ਬੰਦ ਤੇ ਡੋਲੀ ਵਾਲੇ ਕਬੂਤਰ ਖੋਲ ਦਿੰਦੇ ਆ। ਇਹਨਾਂ ਨੂੰ ਖਾਣ ਦੋ ਦਾਣੇ ਇੱਧਰ ਜਿਹੜੇ ਗਿਰੇ ਹੋਏ ਆ, ਤੇ ਦੂਸਰੀ ਸਾਈਡ ਦਾਣੇ ਪਾ ਦਿੰਦੇ ਆ। ਤੇ ਲੋ ਬਈ ਮਿੱਤਰੋ, ਖਾਣ ਦੋ ਇਹਨਾਂ ਨੂੰ ਦਾਣੇ। ਦਾਣੇ ਆਪਾਂ ਚੱਕ ਲਏ, ਦੂਸਰੀ ਸਾਈਡ ਪਾ ਦਿੰਦੇ ਆ ਇੱਧਰ ਵਾਲੇ ਖੁੱਡੇ 'ਚ। ਤੇ ਲੋ ਬਈ ਮਿੱਤਰੋ, ਲੋ ਬਈ ਗੇਟ ਤੇ ਖਾਣ ਦੋ ਇਹਨਾਂ ਨੂੰ ਦਾਣੇ। ਤੇ ਕਰਦੇ ਆਂ ਆਪਾਂ ਇੱਥੇ ਵਲੌਗ the and. ਬਈ ਮਿੱਤਰੋ, ਕਰਦੇ ਆਂ ਆਪਾਂ ਵਲੌਗ the and ਇੱਥੇ ਹੀ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਲਾਈਕ ਕਰਿਓ, share ਕਰਿਓ ਤੇ channel ਨੂੰ ਕਰ ਲਿਓ subscribe, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਨਵੀਂ ਦਾ ਮਿਲਦਾ ਰਹੇ। ਮਿਲਦੇ ਹਾਂ ਆਪਾਂ ਆਪਣੀ ਅਗਲੀ ਵੀਡੀਓ ਵਿੱਚ, ਧੰਨਵਾਦ। ਤੇ ਸਪੈਸ਼ਲੀ thanks ਆਪਣੀ YouTube family ਜਿੰਨੇ ਵੀ ਹੋ ਗਏ ਆ, ਦੁਬਾਰਾ ਤੋਂ ਧੰਨਵਾਦ ਕਰਦਾ ਆ ਜਿਹੜੀ ਇੰਨੀ ਵੀਡੀਓ ਆਪਣੀ ਵਾਇਰਲ ਹੋਈ, ਇੱਕ ਮਿਲੀਅਨ ਵਿਊ ਹੋ ਗਏ ਆਪਣੀ ਲੌਂਗ ਵੀਡੀਓ ਤੇ, ਪਰਸੋਂ ਵਾਲੀ ਹੈ ਟੋਕਰੀਆਂ ਵਾਲੀ ਤੇ। ਤੇ ਧੰਨਵਾਦ ਕਰਦਾ ਸਾਰਿਆਂ ਦਾ, ਇਦਾਂ ਹੀ ਪਿਆਰ ਬਣਾਈ ਰੱਖਿਓ ਤੇ ਕਰ ਲਿਓ channel ਨੂੰ subscribe ਤੇ ਵੀਡੀਓ ਆਉਂਦੀਆਂ ਰਹੂੰਗੀਆਂ। ਧੰਨਵਾਦ।